ਸਾਵਧਾਨ ਸਰ ਅੱਗੇ ਆ ਜਾਓ ਭਾਈ ਬਾਕੀ ਮੈਂ ਕੋਈ ਨਹੀਂ ਲਾਓ ਗੱਡੀਆਂ ਬੰਦੇ ਬੰਦੇ ਇੱਕੋ ਇੱਕੋ ਕਟੋ ਇੱਥੇ ਨਹੀਂ ਲੱਗਣਾ ਕਿਉਂਕਿ ਲੱਗੇ ਖਤ ਅਕੀਦਾ ਜਿੱਕੀ ਹੋਗੀ ਅੱਜ ਸੰਡੇ ਵਾਲੇ ਦਿਨ ਸਾਰੀ ਟੀਮ ਬੜੀ ਐਕਟਿਵ ਹੈ ਜੀ ਔਰ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਰੀ ਟੀਮਾਂ ਛੜਕਾ ਦੇ ਆ ਜਿੱਕੀ ਕੌਣ ਹੈ ਐਕਚੁਅਲੀ ਤਾਂ ਕਾਫੀ ਸੰਡੇ ਨੂੰ ਬਹੁਤ ਟੂਰਿਸਟ ਜਿਹੜਾ ਵਾ ਵੱਡੀ ਗਿੰਦੀ ਦੇ ਵਿੱਚ ਜਿਵੇਂ ਸ਼ਿਦਾ ਸਾਹਿਬ ਚਪੈਰਾ ਸਾਹਿਬ ਤੇ ਬਹੁਤ ਸੰਗਤ ਆਉਂਦੀ ਹੈ ਇਸੇ ਤਰ੍ਹਾਂ ਹੀ ਛੇ ਦਰਬਾਰ ਸਾਹਿਬ ਹੋ ਗਿਆ ਦੁਰਗਿਆਨਾ ਮੰਦਿਰ ਹੋ ਗਿਆ ਜਿਸ ਦੇ ਵਿੱਚ ਕਾਫੀ ਸੰਗਤ ਜਿਹੜੀ ਆ ਆਉਂਦੀ ਆ ਅਲਫਾ ਮਾਲ ਜਿਹੜਾ ਸੀਗਾ ਕਾਫੀ ਦਿਨਾਂ ਤੋਂ ਨਾ ਇੱਥੇ ਪਿਛਲੇ ਮਤਲਬ 4 ਵੀਕਸ ਹੀ ਹੋ ਗਏ ਆ ਇੱਥੇ ਗੇਮਸ ਆਈਆਂ ਹੋਈਆਂ ਜਿਹਦੇ ਵਿੱਚ ਬਹੁਤ ਸਾਰੇ ਲੋਕ ਆ ਛੁੱਟੀਆਂ ਹੋਣ ਦੇ ਕਾਰਨ ਜਿਹੜੇ ਬੱਚੇ ਆਪਣੇ ਨੂੰ ਨਾਲ ਲੈ ਕੇ ਆਉਂਦੇ ਆ ਔਰ ਇੱਥੇ ਕਾਫੀ ਜਣਾ ਸੀਗਾ ਉਹ ਜਾਮ ਲੱਗਦਾ ਸੀ ਕਿਉਂਕਿ ਉਧਰੋਂ ਸ਼ਿਤਾ ਸਭ ਤੋਂ ਦੁਪਹਿਰਾ ਸਾਮ ਵੀ 3:30 ਵਜੇ ਖਤਮ ਹੋ ਜਾਂਦਾ ਤੇ ਇੱਥੇ ਕਾਫੀ ਲੰਮਾ ਜਿਹੜਾ ਜਾਮ ਲੱਗਦਾ ਸੀਗਾ ਉਹਦੇ ਕਰਕੇ ਅਸੀਂ ਆਪਣੀਆਂ ਸਾਰੀਆਂ ਟੀਮਾਂ ਲਾਈਆਂ ਹੋਈਆਂ ਤਾਂ ਜੋ ਜਿਹੜੀ ਸਾਰੀ ਟ੍ਰੈਫਿਕ ਆ ਅਲਫਾ ਮਾਲ ਦੇ ਸਾਹਮਣੇ ਵਾਲੀ ਜਿਹੜੀ ਪੂਰੀ ਰੋਡ ਆ ਉਹ ਬੱਸ ਸਟੈਂਡ ਤੋਂ ਲੈ ਕੇ 골ਡ ਤਾਂ ਜੇ ਜਿਹੜੀ ਟ੍ਰੈਫਿਕ ਆ ਸਮੂਥਲੀ ਚੱਲਦੀ ਰਹੇ ਕਿਤੇ ਵੀ ਜੇ ਨਾ ਉਹ ਜਮ ਨਾ ਲੱਗੇ। ਉਹ ਸਾਡੀ ਹਰ ਕੋਸ਼ਿਸ਼ ਹੁੰਦੀ ਆ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ। ਆਲਰੇਡੀ ਇਹਨਾਂ ਦੇ ਨਾਲ ਐਲਫਾ ਮਾਲ ਦੀ ਜਿਹੜੀ ਸਿਕਿਉਰਿਟੀ ਸੀਗੀ ਇਹਨਾਂ ਦੇ ਕਰਨਲ ਜਿਹੜੇ ਮਨਦੀਪ ਸਿੰਘ ਸੀਗੇ ਉਹਨਾਂ ਦੇ ਨਾਲ ਗੱਲ ਹੋਈ ਸੀਗੀ। ਉਹਨਾਂ ਨਾਲ ਗੱਲ ਕੀਤੀ ਸੀਗੀ ਵੀ ਮਤਲਬ ਸਾਨੂੰ ਆਹ ਪ੍ਰੋਬਲਮ ਆਉਂਦੀ ਸੀਗੀ ਤੇ ਉਹ ਜਦੋਂ ਇਹਨਾਂ ਨੂੰ ਹੁਣ ਇਹ ਗੱਲ ਕਹੀ ਕਿ ਜਦੋਂ ਪਾਰਕਿੰਗ ਅੰਦਰ ਫੋਲ ਹੋ ਜਾਂਦੀ ਆ ਇਹਨਾਂ ਦਾ ਨਾਲ ਸਾਡੇ ਮੁਲਾਜ਼ਮਾਂ ਨਾਲ ਕਮਿਊਨੀਕੇਸ਼ਨ ਹੋਵੇ ਤੇ ਸਿੱਧੀਆਂ ਜਿਹੜੀਆਂ ਗੱਡੀਆਂ ਉਹ ਨਿਕਲ ਜਾਣ ਨਾ ਕਿ ਰੋਡ ਤੇ ਗੱਡੀਆਂ ਲਾ ਕੇ ਤੇ ਜਿਹੜੀ ਟ੍ਰ ਉਹ ਦੁਪਹਿਰੇ ਇਸ ਮਤਲਬ 1 ਵਜੇ ਤੋਂ ਹੀ ਤਕਰੀਬਨ ਲੱਗੀ ਹੋਈ ਸੀਗੀ ਕਿਸੇ ਤਰ੍ਹਾਂ ਦੀ ਜਾਣ ਦੀ ਪ੍ਰੋਬਲਮ ਨਾ ਪਾਜੀ ਪੋਰਤੀ ਦਿਖ ਰਹੀ ਹੈ ਜਿਹੜਾ ਬੱਸਾਂ ਦੇ ਉੱਪਰ ਹੋਵਾਂ ਮੋੜੇ ਜਿਹੜਾ ਸਤਾਉਦੇ ਸਵਾਰੀਆਂ ਭਾਈਆ ਉਹ ਵੀ ਨਿਕਲ ਰਹੀਆਂ ਆ ਤੁਹਾਡੇ ਵੱਲ ਵਾਰਮਲੀ ਕੀਤਾ ਜਾ ਰਿਹਾ ਉਹਨਾਂ ਦੇ ਸਦੀ ਜਿਹੜਾ ਆਲਰੇਡੀ ਜਿੰਨੇ ਵੀ ਬੱਸ ਸਟੈਂਡ ਵਾਲੇ ਆ ਬੱਸ ਸਟੈਂਡ ਦੀ ਇਹਨਾਂ ਦੀ ਯੂਨੀਅਨਸ ਹੈਗੀਆਂ ਵਾ ਸਰਕਾਰੀ ਹੋਗੀਆਂ ਚਾਹੇ ਪੰਜਾਬ ਪ੍ਰਾਈਵੇਟ ਹੋਗੀਆਂ ਨਾ ਨਾ ਮੇਰੀ ਪਹਿਲਾਂ ਵੀ ਗੱਲਬਾਤ ਹੋਈ ਸੀਗੀ ਹੁਣ ਜਿੰਨੀਆਂ ਵੀ ਇੱਥੋਂ ਨੰਗੀਆਂ ਵਾਂ ਅੱਗੇ ਸਾਡੀਆਂ ਟੀਮਾਂ ਖਲੋਤੀਆਂ ਇਹਨਾਂ ਦੇ ਚਲਾਨ ਕੱਟਣਦੇ ਆਂ ਔਰ ਸਾਡੀ ਮਤਲਬ ਜਿਹੜਾ ਡਰਾਈਵਰ ਹੋਊਗਾ ਜਾਂ ਜਿਹੜਾ ਕਨੈਕਟਰ ਹੋਊਗਾ ਜਿਸਕੇ ਕਨੈਕਟਰ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਛੱਤ ਦੇ ਉੱਪਰ ਨਹੀਂ ਬਿਠਾਉਣਾ ਜਿਵੇਂ ਅਸੀਂ ਬੀਆਰਟੀਐਸ ਲੇਨ ਚ ਪਾਉਂਦੇ ਆਂ ਉਸ ਦਿਨ ਜਿਹੜਾ ਬੱਸ ਸਟੈਂਡ ਹੈਗਾ ਉੱਥੇ ਕਿਸੇ ਵੀ ਕੋਈ ਕੈਜੂਐਲਟੀ ਨਾ ਹੋਵੇ ਤੇ ਕੇਸ ਕਰਕੇ ਬਿਲਕੁਲ ਵੀ ਜਿਹੜੀ ਵੀ ਕਿਤੇ ਅਮਰਸਰ ਦੇ ਵਿੱਚੋਂ ਜਦੋਂ ਵੀ ਤੁਸੀਂ ਬੱਸ ਲੈ ਕੇ ਜਾਂਦੇ ਜਾਂ ਆਉਂਦੇ ਆਂ ਐਸੇ ਤੇ ਕਿਤੇ ਵੀ ਨਹੀਂ ਹੋਣਾ ਚਾਹੀਦਾ ਤੁਸੀਂ ਛੱਤ 'ਤੇ ਸਵਾਰੀਆਂ ਨਾ ਹੜਾ ਕੋ ਬਿਠਾਓ ਕੋਈ ਵੀ ਤਿਓ ਮੇਰੀ ਰਿਕੁਐਸਟ ਵੀ ਹੈਗੀ ਆ ਵਾਰਨਿੰਗ ਵੀ ਆ ਜੇ ਇਸ ਤੋਂ ਬਾਅਦ ਆਲਰੇਡੀ ਇਹਨਾਂ ਦੇ ਚਲਾਨ ਹੋਣਗੇ ਜਿੰਨੀਆਂ ਵੀ 4-5 ਬੱਸਾਂ ਨਿਕਲੀਆਂ ਜਿਨ੍ਹਾਂ ਨੇ ਸਵਾਰੀਆਂ ਉੱਪਰ ਬਿਠਾਈਆਂ ਔਰ ਮੇਰੀ ਇਹ ਰਿਕੁਐਸਟ ਹੈਗੀ ਕਿ ਬਿਲਕੁਲ ਇਵੇਂ ਦੇ ਕੰਮ ਨਾ ਕਰਨ ਜਿਦੇ ਨਾਲ ਸਵਾਰੀਆਂ ਜਾਂ ਪਬਲਿਕ ਦੇ ਕਿਸੇ ਪਰਸਨ ਨੂੰ ਖਤਰਾ ਪੈਦਾ ਹੋਵੇ ਭਾਜੀ ਕੋਲੀ ਦੇ ਕਿਨਬ ਸਭ ਤੋਂ ਵੱਡੀ ਸਮੱਸਿਆ ਆਟੋ ਵਾਹੜੀਆਂ ਐਥੇ ਵੀ ਆਟੋ ਬੇਤਕਸੀ ਚਲਾਈ ਜਾਂਦੇ ਲੇਕਿਨ ਤੁਹਾਡੇ ਵੱਲੋਂ ਆਪਣੇ ਪਿਆਰ ਨਾਲ ਸਮਝਾਇਆ ਨਹੀਂ ਜਾਂਦਾ ਲੇਕਿਨ ਫਿਰ ਵੀ ਇਹਨਾਂ ਨੂੰ ਥੋੜਾ ਜਿਹਾ ਡਰਾਈਵਿੰਗ ਦੇ ਵਿੱਚ ਨਹੀਂ ਆਟੋ ਵੇਖੋ ਆਟੋਆਂ ਦੀ ਆਲਰੇਡੀ ਲਾਸਟ ਦੇ ਵੀਰੇ ਦੋ ਵੀ ਕਿ ਹੈਗੇ ਡਰਾਈਵ ਸ਼ੁਰੂ ਕੀਤੀ ਹੋਈ ਆ ਇਹਨਾਂ ਦੇ ਡਾਕੂਮੈਂਟ ਚੈੱਕ ਕਰਦੇ ਆ ਪ੍ਰੋਪਰ ਇਹਨਾਂ ਦੀ ਸਰਚ ਕਰਦੇ ਆ ਇਹਨਾਂ ਦੇ ਪਾਈਸ ਸਾਡਾ ਇੱਕ ਹੈਗਾ ਜਿਹਦੇ ਵਿੱਚ ਸਾਰਾ ਕ੍ਰਾਈਮ ਦਾ ਡਾਟਾ ਹੈਗਾ ਤੇ ਇਹਨਾਂ ਨੂੰ ਚੈੱਕ ਵੀ ਕਰਦੇ ਆ ਆਉਣ ਵਾਲੇ ਦਿਨਾਂ ਵਿੱਚ ਵੀ ਅਸੀਂ ਕਰਾਂਗੇ ਜਰੂਰ ਆ ਕਿਉਂਕਿ ਇਹਨਾਂ ਨੂੰ ਇਹ ਹਮੇਸ਼ਾ ਇਹ ਚੀਜ਼ ਕਹੀਦਾ ਹੈ ਜਦੋਂ ਵੀ ਇਹਨਾਂ ਦੇ ਨਾਲ ਮੀਟਿੰਗ ਹੁੰਦੀ ਆ ਵਾ ਸਹੀ ਤਰ੍ਹਾਂ ਗੱਡੀਆਂ ਚਲਾਓ ਆਪਣੇ ਜਿਹੜੇ ਈ-रिक्शा ਚਲਾਓ ਜਦੋਂ ਵੀ ਤੁਸੀਂ ਬ੍ਰੇਕ ਮਾਰਨੀ ਜਾਂ ਜਿੱਥੇ ਸਮਾਰੀ ਲਾਉਣੀ ਜਾਂ ਚੜਾਉਣੀ ਆਪੀ ਕੇਂਡਰ ਡਰਾਪਸ ਦੀ ਆਪਾਂ ਗੱਲ ਕਰੀਏ ਸਾਈਡ ਤੇ ਕਰਾ ਕਰਨੀ ਆ ਤਾਂ ਜੋ ਜਿਹੜੀ ਟ੍ਰੈਫਿਕ ਦਾ ਸਬੂਤ ਨਹੀਂ ਚੱਲਦੀ ਰਹੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਔਰ ਡੇ ਬਾਈ ਡੇ ਸਾਡੇ ਵੱਲੋਂ ਕੁਛ ਨਾ ਕੁਛ ਮਾਨਜੋਗ ਸਿਪੀ ਸਾਧੀਆਂ ਵੀ ਹਰਦਾ ਤਾਂ ਹੈਗੀਆਂ ਵਾ ਕਿ ਟ੍ਰੈਫਿਕ ਜਿਹੜੀ ਸ਼ਹਿਰ ਦੀ ਸਬੂਤ ਚੱਲੇ ਔਰ ਸਾਡੀ ਪੂਰੀ ਜਿਹੜੀ ਟੀਮ ਟ੍ਰੈਫਿਕ ਆ ਅੰਮ੍ਰਿਤਸਰ ਸਿਟੀ ਦੀ ਔਰ ਲੱਗੀ ਹੋਈ ਆ ਗੁਰੂ ਮਹਾਰਾਜ ਦੀ ਲਗਰੀ ਹੈ ਸੇਵਾ ਕਰਨ ਦੇ ਆ ਤੇ ਹੋ ਪਾਗੀ ਪਬਲਿਕ ਵੀ ਸਾਡੇ ਸਾਥ ਦੇ ਹੋਗੀ ਮਤਲਬ ਪਬਲਿਕ ਨੂੰ ਵੀ ਚਾਹੀਦਾ ਵਾ ਜਦੋਂ ਤੁਸੀਂ ਆਉਂਦੇ ਆ ਗੱਡੀ ਨੂੰ ਕਾਲੀ ਨਾ ਕਰੋ ਆਰਾਮ ਦੇ ਨਾਲ ਗੱਡੀ ਚਲਾਓ ਜਿੱਥੇ ਤੁਸੀਂ ਮੋੜਨਾ ਹੋਵੇ ਤੁਹਾਨੂੰ ਪਤਾ ਹੋਵੇ ਤੁਸੀਂ ਪਹਿਲਾਂ ਹੀ ਗੱਡੀ ਲੈਫਟ ਸਾਈਡ ਤੇ ਰੱਖੋ ਨਾ ਕਿ ਰਾਈਟ ਤੋਂ ਲੈਫਟ ਦੇ ਵਿੱਚ ਲੈ ਕੇ ਆਓਗੇ ਤਾਂ ਜਾਮ ਲੱਗੂਗਾ ਉਹ ਸਾਡੀ ਕੋਸ਼ਿਸ਼ ਆ ਸਬੂਧਲੀ ਟ੍ਰੈਫਿਕ ਚੱਲ ਸਕੇ ਤਾਂ ਇੱਥੇ